ਸਾਵਧਾਨ, ਸਾਵਧਾਨ, ਸਾਵਧਾਨ! ਜੇਕਰ ਤੁਸੀਂ ਨੈਸ਼ਨਲ ਹਾਈਵੇ ਤੇ ਸਫ਼ਰ ਕਰਨ ਜਾ ਰਹੇ ਹੋ ਤਾਂ ਤੁਹਾਨੂੰ ਬਹੁਤ ਸੁਚੇਤ ਰਹਿਣ ਦੀ ਲੋੜ ਆ। ਅੱਜ ਪੰਜਾਬ ਦੇ ਵਿੱਚੋਂ ਇੱਕ ਖਬਰ ਸਾਹਮਣੇ ਆ ਰਹੀ ਆ ਕਿ ਜਿਹੜਾ ਲੁਧਿਆਣਾ ਖੰਨਾ ਹਾਈਵੇ ਆ, ਨੈਸ਼ਨਲ ਹਾਈਵੇ, ਉਹਦੇ ਵਿੱਚ ਇੱਕ ਖੱਡਾ ਪਿਆ ਹੋਇਆ, ਜਿਹਦੇ ਵਿੱਚ ਅੱਜ ਸਵੇਰੇ ਸਵੇਰੇ ਇੱਕ ਗੱਡੀ ਜਾ ਕੇ ਉਸ ਖੱਡੇ ਦੇ ਵਿੱਚ ਵੱਜਦੀ ਆ। ਜਦੋਂ ਗੱਡੀ ਖੱਡੇ ਦੇ ਵਿੱਚ ਵੱਜੀ ਆ ਤਾਂ ਗੱਡੀ ਉਹ ਪਲਟਣੋਂ ਮਸਾਂ ਹੀ ਬਚੀ ਆ। ਜੇਕਰ ਕੋਈ ਵੱਡਾ ਵਹੀਕਲ ਹੁੰਦਾ ਤਾਂ ਸ਼ਾਇਦ ਉਹ ਪੁਲ ਤੋਂ ਨੀਚੇ ਹੀ ਗਿਰ ਜਾਂਦਾ। ਤਾਂ ਉੱਥੇ ਕੁਝ ਭੈਣਾਂ ਭਰਾ ਮੌਜੂਦ ਸੀ, ਨੌਜਵਾਨ ਵੀਰ ਮੌਜੂਦ ਸੀ, ਜਿਨ੍ਹਾਂ ਨੇ ਉਹ ਖੱਡੇ ਦਾ ਹਾਲ ਦਿਖਾਇਆ ਕਿ ਆਹ ਦੇਖੋ, ਨੈਸ਼ਨਲ ਹਾਈਵੇ ਜਿਹੜਾ ਲੁਧਿਆਣਾ ਖੰਨਾ ਏ, ਉਹਦੇ ਵਿੱਚ ਕਿਵੇਂ ਖੱਡਾ ਪਿਆ ਹੋਇਆ। ਹਲੇ ਕੁਝ ਟਾਈਮ ਪਹਿਲਾਂ ਹੀ ਇਹ ਪੁਲ ਬਣੇ ਆ ਤੇ ਹੁਣ ਇਸ ਪੁਲ ਦੇ ਅੰਦਰ ਖੱਡਾ ਵੀ ਪੈ ਚੁੱਕਾ। ਕਿੱਡਾ ਵੱਡਾ ਖੱਡਾ, ਉਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਨੈਸ਼ਨਲ ਹਾਈਵੇ ਤੇ ਪਿਆ। ਲੋਕ ਨਿਸ਼ਚਿੰਤ ਹੋ ਕੇ ਜਾਂਦੇ ਆ ਕਿ ਟੂ ਵੇ ਹੈ ਤਾਂ ਇੱਥੇ ਕੋਈ ਜ਼ਿਆਦਾ ਖਤਰਾ ਨਹੀਂ ਆ, ਤੇ ਕਾਫੀ ਸਪੀਡ ਤੇ ਗੱਡੀਆਂ ਜਾ ਰਹੀਆਂ ਹੁੰਦੀਆਂ, ਜਿਹਦੇ ਕਰਕੇ ਕਿਸੇ ਵੀ ਤਰ੍ਹਾਂ ਦਾ ਵੱਡਾ ਨੁਕਸਾਨ ਹੋ ਸਕਦਾ। ਇੱਕ ਤਾਂ ਅੱਜ ਕੱਲ੍ਹ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਤੇ ਦੂਸਰਾ ਜਿਹੜੇ ਇਹ ਹਾਈਵੇ ਬਣੇ ਆ, ਜਿਹੜੇ ਇਹ ਰੋਡ ਬਣੇ ਆ, ਪਤਾ ਨਹੀਂ ਕਦੋਂ ਇਹਨਾਂ ਰੋਡਾਂ ਦਾ, ਇਹਨਾਂ ਪੁਲਾਂ ਦਾ ਬੁਰਾ ਹਾਲ ਹੋ ਜਾਵੇ। ਤੇ ਅੱਜ।